ਸੁਨਿਹਰਾ ਭਾਰਤ ਪਾਰਟੀ ਤੋਂ ਅੱਜ 13 ਮਈ ਨੂੰ ਐਜ਼ ਏ ਉਮੀਦਵਾਰ ਮੈਂ ਨੋਮੀਨੇਸ਼ਨ ਫਾਈਲ ਕਰਕੇ ਆਇਆ ਵਾਂ। ਤੇ ਅਸੀਂ ਸਾਈਕਲ ਤੇ ਗਏ ਸੀਗੇ ਤੇ ਸਾਈਕਲ ਤੇ ਸਾਡਾ ਜਾਣ ਦਾ ਮੇਨ ਮਕਸਦ ਇਹ ਸੀ, ਤੁਸੀਂ ਦੇਖ ਰਹੇ ਹੋ ਦੇਸ਼ ਦੇ ਵਿੱਚ ਐਡੀ ਕੁ ਮਹਿੰਗਾਈ ਵੱਧ ਰਹੀ ਹੈ ਕਿ ਪੈਟਰੋਲ ਤੇ ਡੀਜ਼ਲ ਇੰਨਾ ਕੁ ਮਹਿੰਗਾ ਹੋ ਗਿਆ ਜਿਹਦੇ ਕਰਕੇ ਆਪਾਂ ਮਤਲਬ ਕਿ ਜਿਉਣਾ ਮੁਸ਼ਕਿਲ ਹੋ ਗਿਆ ਹੈ। ਇੱਕ ਤਾਂ ਸਾਡਾ ਮੇਨ ਮੁੱਦਾ ਇਹ ਸੀ। ਇੱਕ ਯੂਥ ਨੂੰ ਮੈਂ ਨਸ਼ਿਆਂ ਤੋਂ ਬਚਾਉਣ ਖਾਤਰ ਸਾਈਕਲ ਰੈਲੀ ਕਰਾਈ ਹੈ ਕਿ ਨੌਜਵਾਨ ਸਾਈਕਲ ਨਾਲ ਇਸਤੇਮਾਲ ਕਰਨ ਤਾਂ ਕਿ ਬਾਡੀ ਸਰਕੂਲੇਸ਼ਨ ਚੱਲੇ ਤੇ ਬਾਡੀ 'ਚ ਫਿਟਨੈਸ ਰਹੇ। ਇਹ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਫੀਮ ਦੀ ਖੇਤੀ ਦੀ ਮੈਂ ਮੰਗ ਕਰਦਾ ਕਿ ਮੈਂ ਚਾਹੁੰਦਾ ਕਿ ਮੈਂ ਲੋਕ ਸਭਾ ਵਿੱਚ ਜੇ ਜਿੱਤਦਾ ਵਾਂ ਤੇ ਮੈਂ ਉੱਥੇ ਜਾ ਕੇ ਅਪੀਲ ਕਰਾਂਗਾ, ਮੈਂ ਸਪੀਕਰ ਸਾਹਿਬ ਦੇ ਅੱਗੇ ਅਪੀਲ ਇਹ ਕਰਾਂਗਾ ਕਿ ਸਾਡੇ ਪੰਜਾਬ ਦੇ ਵਿੱਚ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੋਵੇ। ਵੱਖ-ਵੱਖ ਪਾਰਟੀਆਂ ਦੇ ਹੈ, ਆਪਾਂ ਕਿਸੇ ਦੇ ਆਪਾਂ ਚਲੋ ਆਪਾਂ ਕਿਸੇ ਨੂੰ ਨਿਸ਼ਾਨਾ ਨਹੀਂ ਸਾਧਾਂਗੇ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੇ ਵੀ ਪਾਰਟੀਆਂ ਦੇ ਵੱਡੇ ਵੱਡੇ ਨੁਮਾਇੰਦੇ ਬਣੇ, ਉਹਨੂੰ ਬਣਾਉਂਦਾ ਕੌਣ ਹੈ? ਜਨਤਾ ਬਣਾਉਂਦੀ ਹੈ। ਅੱਜ ਅਗਰ ਮੈਂ ਨਵਾਂ ਵਾਂ, ਮੈਂ ਸਿਰਫ ਤੇ ਸਿਰਫ ਪਹਿਲਾ ਇਲੈਕਸ਼ਨ ਲੜ ਰਿਹਾ ਤੇ ਮੈਂ ਅੱਜ ਨਵਾਂ ਵਾਂ, ਟਾਈਮ ਟੂ ਟਾਈਮ ਮੈਨੂੰ ਮੇਰੀ ਜਨਤਾ ਮੇਰੇ 'ਤੇ ਵਿਸ਼ਵਾਸ ਜਤਾਏਗੀ। ਜਦੋਂ ਮੈਂ ਜਿੱਤ ਜਾਵਾਂਗਾ, ਮੈਂ ਵੀ ਪੁਰਾਣੇ 'ਚ ਕਾਊਂਟ ਹੋ ਜਾਵਾਂਗਾ।
ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਅੱਜ ਅਸੀਂ ਲੁਧਿਆਣੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਵੱਖਰੀ ਮਿਸਾਲ ਦੇਖਣ ਨੂੰ ਮਿਲੀ। ਵੱਖਰੀ ਮਿਸਾਲ ਕੀ ਸੀ? ਇੱਥੇ ਜਿਹੜੇ ਉਮੀਦਵਾਰ ਨੇ ਸੁਨਿਹਰਾ ਭਾਰਤ ਪਾਰਟੀ ਦੇ, ਉਹ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਨ ਦੇ ਲਈ ਸਾਈਕਲ ਤੇ ਗਏ। ਅੱਜ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਸਾਈਕਲ ਤੇ ਕਿਉਂ ਜਾਣਾ ਪਿਆ ਤੇ ਕੀ ਗੱਲ ਸੀ। ਹਾਂਜੀ, ਸਵਾਗਤ ਹੈ ਤੁਹਾਡਾ ਜੀ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਆਪਣਾ ਪੂਰਾ ਨਾਮ ਸਰ?
ਮੇਰਾ ਨਾਮ ਰਾਕੇਸ਼ ਕੁਮਾਰ ਹੈ। ਮੈਂ ਸੁਨਿਹਰਾ ਭਾਰਤ ਪਾਰਟੀ ਤੋਂ ਅੱਜ 13 ਮਈ ਨੂੰ ਐਜ਼ ਏ ਉਮੀਦਵਾਰ ਮੈਂ ਨੋਮੀਨੇਸ਼ਨ ਫਾਈਲ ਕਰਕੇ ਆਇਆ ਵਾਂ। ਤੇ ਅਸੀਂ ਸਾਈਕਲ ਤੇ ਗਏ ਸੀਗੇ ਤੇ ਸਾਈਕਲ ਤੇ ਸਾਡਾ ਜਾਣ ਦਾ ਮੇਨ ਮਕਸਦ ਇਹ ਸੀ, ਤੁਸੀਂ ਦੇਖ ਰਹੇ ਹੋ ਦੇਸ਼ ਦੇ ਵਿੱਚ ਐਡੀ ਕੁ ਮਹਿੰਗਾਈ ਵੱਧ ਰਹੀ ਹੈ ਕਿ ਪੈਟਰੋਲ ਤੇ ਡੀਜ਼ਲ ਇੰਨਾ ਕੁ ਮਹਿੰਗਾ ਹੋ ਗਿਆ ਜਿਹਦੇ ਕਰਕੇ ਆਪਾਂ ਮਤਲਬ ਕਿ ਜਿਉਣਾ ਮੁਸ਼ਕਿਲ ਹੋ ਗਿਆ ਹੈ। ਇੱਕ ਤਾਂ ਸਾਡਾ ਮੇਨ ਮੁੱਦਾ ਇਹ ਸੀ। ਇੱਕ ਯੂਥ ਨੂੰ ਮੈਂ ਨਸ਼ਿਆਂ ਤੋਂ ਬਚਾਉਣ ਖਾਤਰ ਸਾਈਕਲ ਰੈਲੀ ਕਰਾਈ ਹੈ ਕਿ ਨੌਜਵਾਨ ਸਾਈਕਲ ਨਾਲ ਇਸਤੇਮਾਲ ਕਰਨ ਤਾਂ ਕਿ ਬਾਡੀ ਸਰਕੂਲੇਸ਼ਨ ਚੱਲੇ ਤੇ ਬਾਡੀ 'ਚ ਫਿਟਨੈਸ ਰਹੇ ਤੇ ਚਿੱਟੇ ਵਰਗੇ ਭੈੜੇ ਨਸ਼ੇ ਤੋਂ ਦੂਰ ਰਹਿਣ। ਤੇ ਮੈਂ ਇਹ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਫੀਮ ਦੀ ਖੇਤੀ ਦੀ ਮੈਂ ਮੰਗ ਕਰਦਾ ਕਿ ਮੈਂ ਚਾਹੁੰਦਾ ਕਿ ਮੈਂ ਲੋਕ ਸਭਾ ਵਿੱਚ ਜੇ ਜਿੱਤਦਾ ਵਾਂ ਤੇ ਮੈਂ ਉੱਥੇ ਜਾ ਕੇ ਅਪੀਲ ਕਰਾਂਗਾ, ਮੈਂ ਸਪੀਕਰ ਸਾਹਿਬ ਦੇ ਅੱਗੇ ਅਪੀਲ ਇਹ ਕਰਾਂਗਾ ਕਿ ਸਾਡੇ ਪੰਜਾਬ ਦੇ ਵਿੱਚ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੋਵੇ, ਕਿਉਂਕਿ ਅਫੀਮ ਇੱਕ ਇਹੋ ਜਿਹੀ ਜੜੀ ਬੂਟੀ ਹੈ ਜੋ ਦਵਾਈਆਂ ਵਿੱਚ ਵੀ ਪਾਈ ਜਾਂਦੀ ਹੈ, ਜਿਹਦੇ ਨਾਲ ਕਈ ਦਵਾਈਆਂ ਗੰਭੀਰ ਬਿਮਾਰੀਆਂ ਦੀ ਬਣਦੀਆਂ ਨੇ।
ਸਾਡੇ ਇੱਥੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤਾਂ ਅਫੀਮ ਦੀ ਖੇਤੀ ਨਾ ਹੋਣ ਕਰਕੇ ਅਸੀਂ ਵਿਦੇਸ਼ਾਂ ਤੋਂ, ਇੱਥੋਂ ਤੱਕ ਕਿ MP, Gujarat, Maharashtra ਤੋਂ, ਇੱਥੋਂ ਤੱਕ ਕਿ ਅਸੀਂ ਰਾਜਸਥਾਨ ਤੋਂ ਅਫੀਮ ਖਰੀਦ ਕੇ ਦਵਾਈ ਬਣਾ ਰਹੇ ਹਾਂ, ਜਿਹਦੇ ਕਰਕੇ ਦਵਾਈਆਂ ਬਹੁਤ ਮਹਿੰਗੀਆਂ ਮਿਲ ਰਹੀਆਂ ਨੇ ਜੋ ਕਿ ਅਫੀਮ ਯੁਕਤ ਨੇ। ਜੇ ਅਸੀਂ ਪੰਜਾਬ ਦੇ ਵਿੱਚ ਅਫੀਮ ਖੇਤੀ ਕਰਾਂਗੇ, ਸਾਡੀ ਅਫੀਮ ਹੋਏਗੀ ਤੇ ਫਾਰਮਾ ਕੰਪਨੀਆਂ ਬਣਾਉਣਗੀਆਂ, ਤਾਂ ਜੇ 800 ਵਾਲਾ ਪੱਤਾ ਸਾਨੂੰ 150-200 ਰੁਪਏ 'ਚ ਮਿਲ ਜਾਏਗਾ। ਨੰਬਰ 2 ਹੈ, ਅਫੀਮ ਹਰੇਕ ਬਾਡੀ ਨੂੰ ਜ਼ਰੂਰਤ ਹੈ, ਖੂਨ ਨੂੰ ਪਤਲਾ ਕਰਨ ਲਈ ਵੱਖ-ਵੱਖ ਮੈਡੀਸਿਨ 'ਚ ਪਾਈ ਜਾਂਦੀ ਹੈ। ਤੇ ਮੈਂ ਬੜੀ ਮਜਬੂਰੀ 'ਚ ਕਹਿਣਾ ਚਾਹੁੰਦਾ ਕਿ ਚਿੱਟੇ ਦੇ ਪੀੜਿਤ ਜਿਹੜੇ ਨੌਜਵਾਨ ਨੇ, ਜੋ ਚਿੱਟਾ ਨਹੀਂ ਛੱਡ ਪਾ ਰਹੇ ਨੇ, ਉਹ ਅਗਰ ਅਫੀਮ ਖਾਣ ਤੇ ਐਲੋਪੈਥਿਕ, ਆਯੁਰਵੈਦਿਕ ਤੇ ਕੋਈ ਵੀ ਡਾਕਟਰ ਨਾਲ ਗੱਲ ਕਰ ਲੈਂਦੇ ਆਪਾਂ, ਕੋਈ ਮੌਤ ਨਹੀਂ ਹੋ ਸਕਦੀ। ਮੇਨ ਮੇਰੇ ਕਾਰਨ ਸਾਈਕਲ ਤੇ ਜਾਣ ਦਾ ਸੰਦੇਸ਼ ਮੇਰਾ ਇਹੀ ਸੀ।
ਜੀ, ਇਹਦੇ ਵਿੱਚ ਸਰ ਦੇਖਣ ਦੇ ਵਿੱਚ ਆਇਆ ਵਾ, ਜਿਹੜੀ ਲੁਧਿਆਣੇ ਦੀ ਸੀਟ ਆ, ਇਹਦੇ ਵਿੱਚ ਵੱਡੇ ਵੱਡੇ ਨੇਤਾ ਜਿਹੜੇ ਚੋਣ ਦੇ ਵਿੱਚ ਉਤਰੇ ਹੋਏ ਨੇ, ਮੈਦਾਨ ਦੇ ਵਿੱਚ ਆਏ ਹੋਏ ਨੇ। ਤੁਹਾਨੂੰ ਕੀ ਲੱਗ ਰਿਹਾ ਕਿ ਤੁਹਾਡੀ ਜਿਹੜੀ ਪਾਰਟੀ ਆ ਉਹ ਕੀ ਵੱਖਰੇ ਕਿਸਮ 'ਚ ਲਿਆ ਸਕਦੀ ਆ?
ਦੇਖੋ ਜੀ, ਤੁਹਾਡੀ ਇਹ ਜਿਹੜਾ ਸਵਾਲ ਹੈ ਬਹੁਤ ਅੱਛਾ ਸਵਾਲ ਹੈ। ਵੱਡੇ ਵੱਡੇ ਪਾਰਟੀ ਜਿਵੇਂ ਕਿ ਵੱਖ-ਵੱਖ ਪਾਰਟੀਆਂ ਦੇ ਹੈ, ਆਪਾਂ ਕਿਸੇ ਦੇ ਆਪਾਂ ਚਲੋ ਆਪਾਂ ਕਿਸੇ ਨੂੰ ਨਿਸ਼ਾਨਾ ਨਹੀਂ ਸਾਧਾਂਗੇ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੇ ਵੀ ਪਾਰਟੀਆਂ ਦੇ ਵੱਡੇ ਵੱਡੇ ਨੁਮਾਇੰਦੇ ਬਣੇ, ਉਹਨੂੰ ਬਣਾਉਂਦਾ ਕੌਣ ਹੈ? ਜਨਤਾ ਬਣਾਉਂਦੀ ਹੈ। ਅੱਜ ਅਗਰ ਮੈਂ ਨਵਾਂ ਵਾਂ, ਮੈਂ ਸਿਰਫ ਤੇ ਸਿਰਫ ਪਹਿਲਾ ਇਲੈਕਸ਼ਨ ਲੜ ਰਿਹਾ ਤੇ ਮੈਂ ਅੱਜ ਨਵਾਂ ਵਾਂ, ਟਾਈਮ ਟੂ ਟਾਈਮ ਮੈਨੂੰ ਮੇਰੀ ਜਨਤਾ ਮੇਰੇ 'ਤੇ ਵਿਸ਼ਵਾਸ ਜਤਾਏਗੀ। ਜਦੋਂ ਮੈਂ ਜਿੱਤ ਜਾਵਾਂਗਾ, ਮੈਂ ਵੀ ਪੁਰਾਣੇ 'ਚ ਕਾਊਂਟ ਹੋ ਜਾਵਾਂਗਾ। ਪਰ ਇਹ ਹੈ ਕਿ ਇੱਕ ਚੀਜ਼ ਦਾ ਮੈਂ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਜਿਹੜਾ ਇਹ ਭੜਥੂ ਪਾ ਕੇ ਰੱਖਿਆ ਨਾ ਕਰਪਸ਼ਨ ਦਾ, ਬੇਰੁਜ਼ਗਾਰੀ ਦਾ, ਨਸ਼ਿਆਂ ਦਾ, ਇਹ ਜਿਹੜਾ ਜਾਲ ਵਿਛਿਆ ਹੋਇਆ ਹੈ, ਇਹ ਜਿਹੜਾ ਤੁਸੀਂ ਆਪਾਂ ਪੰਜਾਬ ਦੇ ਕਈ ਇਲਾਕਿਆਂ 'ਚ ਗੱਲ ਕਰੀਏ ਤੇ NOC ਦਾ ਇੱਕ ਬੜਾ ਭੈੜਾ ਮੁੱਦਾ ਚੱਲ ਰਿਹਾ ਹੈ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਜੇ ਕਹਿੰਦੇ ਨੇ ਕਿ ਮੈਂ ਰਿਸ਼ਵਤਖੋਰੀ ਵਾਲੀ ਇੱਕ ਸਿਸਟਮ ਨੂੰ ਮੈਂ ਜਨਮ ਦਿੱਤੀ ਹੋਈ ਹੈ, ਤਾਂ ਤੁਸੀਂ ਨੋਟ ਕਰ ਲਓ, ਇੱਥੇ ਇੱਕ ਬੜੀ ਨਾਕਾਮਯਾਬੀ ਹੋਊਗੀ, ਕਿਉਂਕਿ NOC ਤੋਂ ਬਿਨਾਂ ਰਜਿਸਟਰੀਆਂ ਹੋ ਰਹੀਆਂ ਨੇ। ਚੁੱਪ ਚਪੀਤੇ 70 ਤੋਂ 80 ਹਜ਼ਾਰ ਰੁਪਏ ਦੀ ਰਿਸ਼ਵਤ ਪਰ ਰਜਿਸਟਰੀ ਮਗਰ ਜਾ ਰਹੀ ਹੈ। ਇਹ ਦਬੀ ਹੋਈ ਜ਼ਬਾਨ ਦੇ ਵਿੱਚ ਉੱਥੇ ਲੋਕ ਕਹਿੰਦੇ ਨੇ, ਕਿਉਂਕਿ ਹਰੇਕ ਬੰਦੇ ਨੂੰ ਕਿ ਅਸੀਂ ਆਪਣਾ ਕੰਮ ਕਰਾਈਏ, ਠੀਕ ਹੈ, ਜਿਹਦੇ ਕਰਕੇ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ। ਪਰ ਇਹ ਇੱਕ ਭ੍ਰਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਵੀ ਮੈਂ ਆਵਾਜ਼ ਉਠਾਵਾਂਗਾ। ਬਾਕੀ ਸਾਡੇ ਵੱਖ-ਵੱਖ ਉਪਰਾਲੇ ਹੈਗੇ ਆ ਜੋ ਕਿ ਸਾਡੇ ਚੋਣ ਮੈਨੀਫੈਸਟੋ ਵਿੱਚ ਜਾਰੀ ਕਰਾਂਗੇ।
ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਸੁਧਾਰ ਨਾਲ, ਲੁਧਿਆਣੇ ਤੋਂ।